ਜੀ ਆਹ ਦੇਖੋ, ਜਿਵੇਂ ਵਧੀਆ ਮੈਰਿਜ ਵਾਲੀਆਂ ਆਈਟਮ,
ਹਾਂ ਹਾਂ ਹਾਂ।
ਔਰਗੈਂਜਾ ਦਾ ਸੂਟ ਹੈ ਜੀ, ਹੈਂਡ ਵਰਕ ਹੋਇਆ।
ਜੀ ਜੀ। ਅੱਛਾ, ਸਾਰਾ ਜਗਮਗ ਕਰਦਾ ਹੈਂਡ ਵਰਕ ਆ ਗਿਆ।
ਹਾਂਜੀ, ਪੂਰਾ ਵਧੀਆ ਸਰਦਾਰੀ ਹੈਂਡ ਵਰਕ ਹੋਇਆ। ਆਹ ਦੇਖੋ ਜੀ, ਨਾਲ ਆਊਗਾ ਜੀ ਔਰਗੈਂਜਾ ਦਾ ਦੁਪੱਟਾ, ਦੁਪੱਟਾ ਪੂਰਾ ਸੋਹਣਾ ਹੈਂਡ ਵਰਕ ਵਾਲਾ ਹੀ ਦੁਪੱਟਾ।
ਓਏ ਵਾਹ ਜੀ ਵਾਹ। ਜੀ ਜੀ।
ਠੀਕ ਹੈ ਜੀ, ਸੂਟ ਵਿਕਦੇ ਆ ਦੋ ਦੋ ਹਜ਼ਾਰ ਰੁਪਏ ਰੇਂਜ 'ਚ।
ਬਿਲਕੁਲ ਜੀ, ਮੈਂ ਉਹੀ ਦੇਖ ਰਿਹਾ, ਇੰਨੇ ਕੁ ਦਾ ਤਾਂ ਕੰਮ ਹੀ ਕੀਤਾ ਹੋਇਆ ਉੱਤੇ ਕੱਲਾ।
ਠੀਕ ਹੈ ਨਾ ਜੀ। ਆਹ ਦੇਖੋ ਜੀ, ਨਾਲ ਇਹਦੇ ਨਾਲ ਦੁਪੱਟਾ
ਉਹ ਖੁੱਲਾ ਡੁੱਲਾ ਦੁਪੱਟਾ ਮਤਲਬ ਹੈ।
ਢਾਈ ਢਾਈ ਮੀਟਰ ਦੇ ਪੂਰੇ ਸੋਹਣੇ ਹੈਵੀ ਦੁਪੱਟੇ ਹੈ ਜੀ।
ਜੀ ਜੀ।
ਸੂਟ ਵੀ ਸੋਹਣਾ, ਦੋ ਹਜ਼ਾਰ ਬਾਈ ਸੌ ਰੁਪਏ ਰੇਂਜ 'ਚ ਵਿਕਦਾ, ਨੌ ਸੌ ਨੱਬੇ ਰੇਂਜ 'ਚ ਲੱਗਣਾ ਇਹ।
ਬਿਲਕੁਲ। ਹਾਂ ਹਾਂ। ਮਤਲਬ ਜਿੰਨੇ ਦਾ ਵਰਕ ਨਹੀਂ ਕੀਤਾ ਉਹਨੇ ਚ ਪੂਰਾ ਸੂਟ, ਦੁਪੱਟਾ ਸਾਰਾ ਕੁਝ ਦੇ ਦੇਣਾ।
ਹਾਂਜੀ, ਸਾਰਾ ਕੁਝ ਦੇ ਦੇਣਾ ਜੀ। ਰੰਗ ਆਉਣਗੇ ਇਹਦੇ ਵਿੱਚ ਵੀ ਚਾਰ। ਇੱਕ ਵੀਰ ਜੀ ਆਹ ਦੇਖੋ, ਇਸ ਤੋਂ ਬਾਅਦ ਆਏਗਾ ਜੀ ਦਬਕਾ ਵਰਕ।
ਜੀ ਜੀ।
ਦਬਕਾ ਵਰਕ ਦਾ ਸੂਟ ਵਿਕਦਾ ਹੈ ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ।
ਹਾਂ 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 ਹਾਂ।
ਠੀਕ ਹੈ ਜੀ। ਆਹ ਘੇਰੇ ਤੇ ਦੇਖੋ ਜੀ ਵਰਕ, ਨਾਲ ਆਊਗਾ ਜੀ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਜੀ ਦੁਪੱਟਾ, ਪਿਓਰ ਔਰਗੈਂਜ਼ਾ ਦੀ ਆ ਗਈ ਸ਼ਰਟ, ਸਿਲਕ ਦੀ ਆਊਗੀ ਬਾਟਮ।
ਜੀ ਜੀ ਜੀ। ਹਾਂ ਹਾਂ ਹਾਂ।